ਮੈਂ ਸਵੀ ਬਰਾੜ ਆਪ ਸਭ ਸਾਹਿਤ ਪ੍ਰੇਮੀਆਂ ਦਾ ਸਵਾਗਤ ਕਰਦੀ ਹਾਂ ਜੀ ਆਪਣੇ ਫੇਸਬੁੱਕ ਪੇਜ ਸਵੀ ਮੀਡੀਆ ਅਤੇ YouTube channel ਸਵੀ ਮੀਡੀਆ ਤੇ। ਸੋ ਮੈਂ ਤੁਹਾਡੇ ਨਾਲ ਅਪਸਰਾ ਪ੍ਰੀਤ ਕੈਂਥ ਦਾ ਨਾਵਲ ਸਾਂਝਾ ਕਰਨ ਜਾ ਰਹੀ ਹਾਂ ਜੀ, ਉਸ ਦਾ ਅਗਲਾ ਭਾਗ ਸੱਤ। ਮੈਂ ਵਿਆਹ ਤੋਂ ਜਿੰਨਾ ਸਮਾਂ ਬਾਅਦ ਇੰਡੀਆ ਰਹੀ, ਮੇਰੀ ਸੱਸ ਨੇ ਮੇਰਾ ਜੀਣਾ ਹਰਾਮ ਕਰਤਾ। ਇੱਕ ਦਿਨ ਮੈਨੂੰ ਕਹਿੰਦੀ, ਤੂੰ ਸਿਲਾਈ ਦਾ ਕੰਮ ਸਿੱਖ, ਇੱਥੇ ਤੈਨੂੰ ਕੰਮ ਜਲਦੀ ਮਿਲ ਜੂ। ਮੈਂ ਪਿੰਡ 'ਚ ਦਰਜੀਆਂ ਦੀ ਇੱਕ ਔਰਤ ਕੋਲ ਜਾਣ ਲੱਗੀ। ਹੋਰ ਵੀ ਇੱਕ ਦੋ ਕੁੜੀਆਂ ਉੱਥੇ ਕੱਪੜੇ ਸਿੱਖਣ ਆਉਂਦੀਆਂ ਸੀਗੀਆਂ। ਉਹ ਮੈਨੂੰ ਅਖਬਾਰ ਦੇ ਕੱਪੜਾ ਕੱਟਣਾ ਸਿਖਾਉਂਦੀ ਸੀਗੀ। ਮੈਂ ਕੱਪੜੇ ਸਿੱਖਣ ਸ਼ਾਮ ਦੇ ਸਮੇਂ ਤਿੰਨ ਤੋਂ ਚਾਰ ਵਜੇ ਇੱਕ ਘੰਟਾ ਜਾਂਦੀ। ਜਦੋਂ ਤੀਕ ਮੈਂ ਘਰ ਨਾ ਪਹੁੰਚਦੀ, ਮੇਰੀ ਸੱਸ ਵਾਰ-ਵਾਰ ਘਰੇ ਫੋਨ ਕਰਦੀ ਰਹਿੰਦੀ। ਕਈ ਵਾਰ ਮੈਂ ਲੇਟ ਹੋ ਜਾਂਦੀ ਤਾਂ ਮੇਰੀ ਸੱਸ ਮੇਰੀ ਮਾਂ ਨੂੰ ਤਪਾ ਮਾਰਦੀ। ਘਰ ਆਉਂਦੀ ਤਾਂ ਮੇਰੀ ਸੱਸ ਅੱਗੇ ਮੈਨੂੰ ਸਫਾਈ ਪੇਸ਼ ਕਰਨੀ ਪੈਂਦੀ। ਪਾਲ ਵੀ ਮੈਨੂੰ ਫੋਨ ਕਰਕੇ ਝਟਕਾ ਦਿੰਦਾ, ਕਿੰਨਾ ਬੁਰਾ ਭਲਾ ਬੋਲਦਾ। ਮੈਂ ਖਿੱਝ ਜਾਂਦੀ, ਅੰਦਰੋਂ ਅੰਦਰੀ ਸਾਰਿਆਂ ਨੂੰ ਲਾਹਨਤਾਂ ਪਾਉਂਦੀ। ਸਾਰਿਆਂ ਨੇ ਮਿਲ ਕੇ ਮੇਰੀ ਜ਼ਿੰਦਗੀ ਨਰਕ ਬਣਾ ਦਿੱਤੀ। ਹਾਲੇ ਦੋ ਕੁ ਮਹੀਨੇ ਲੰਘੇ ਸੀ, ਮੇਰੀ ਸੱਸ ਦਾ ਨਵਾਂ ਹੁਕਮ ਆ ਗਿਆ। ਕਹਿੰਦੀ, ਤੂੰ ਫਰੈਂਚ ਸਿੱਖ। ਮੈਨੂੰ ਚੰਗੀ ਤਰ੍ਹਾਂ ਅੰਗਰੇਜ਼ੀ ਨਹੀਂ ਆਉਂਦੀ, ਇਹ ਫਰੈਂਚ ਦੀਆਂ ਗੱਲਾਂ ਕਰਨ ਲੱਗਦੀ ਏ। ਫਰੈਂਚ ਦਾ ਨਾਮ ਸੁਣ ਕੇ ਮੇਰਾ ਸਿਰ ਚਕਰਾਉਣ ਲੱਗਾ। ਮੈਨੂੰ ਪਤਾ ਸੀਗਾ ਹੁਕਮ ਹੋਇਆ ਮੰਨਣਾ ਤਾਂ ਹਰ ਹਾਲਤ ਵਿੱਚ ਪਵੇਗਾ। ਇੱਕ ਹਫ਼ਤਾ ਰੋਜ਼ਾਨਾ ਮੈਂ ਬਠਿੰਡੇ ਜਾਂਦੀ ਰਹੀ, ਪਰ ਮੈਨੂੰ ਕੋਈ ਫਰੈਂਚ ਸਿਖਾਉਣ ਵਾਲਾ ਨਾ ਮਿਲਿਆ। ਅੱਕ ਕੇ ਮੈਂ ਸੱਸ ਨੂੰ ਦੱਸ ਦਿੱਤਾ। ਲੱਖ ਲਾਹਨਤਾਂ ਪਾਉਣ ਤੋਂ ਬਾਅਦ ਆਖਰ ਉਹਨੇ ਫਰੈਂਚ ਵਾਲੀ ਜਿੱਦ ਛੱਡੀ ਸੀ। ਪਾਲ ਮੈਨੂੰ ਲਾਹਨਤੀ ਪਾਉਂਦਾ ਸੀਗਾ, ਆਖਦਾ ਤੂੰ ਨਲਾਇਕ ਏਂ, ਸਿਰੇ ਦੀ ਡੱਫਰ ਏਂ, ਜਾਣ ਬੁੱਝ ਕੇ ਫਰੈਂਚ ਨਹੀਂ ਸਿੱਖਣਾ ਚਾਹੁੰਦੀ ਗੀ। ਪਾਲ ਦੀ ਗੱਲ 'ਚ ਕੋਈ ਸ਼ੱਕ ਨਹੀਂ ਸੀ ਕਿ ਮੈਂ ਸਿਰੇ ਦੀ ਡੱਫਰ ਸਾਂ। ਕੋਈ ਮੂਰਖ ਬੰਦਾ ਹੀ ਇੰਨਾ ਧੱਕਾ ਤੇ ਹੋ ਰਹੀਆਂ ਜ਼ਿਆਦਤੀਆਂ ਚੁੱਪਚਾਪ ਸਹਾਰ ਸਕਦਾ ਸੀਗਾ। ਮੈਂ ਗੁਲਾਮੀ ਕਰ ਰਹੀ ਸਾਂ। ਮੇਰੇ ਘਰ ਦੇ ਸਭ ਕੁਝ ਚੁੱਪਚਾਪ ਦੇਖਦੇ ਰਹੇ। ਉਹਨਾਂ ਨੂੰ ਤਾਂ ਇਹ ਵੀ ਅਹਿਸਾਸ ਨਹੀਂ ਸੀ ਕਿ ਉਹਨਾਂ ਦੀ ਗਲਤੀ ਕਿੰਨੀ ਵੱਡੀ ਹੈ, ਪਰ ਉਹਨਾਂ ਨੂੰ ਤਾਂ ਗਲਤੀ ਦਾ ਅਹਿਸਾਸ ਹੀ ਨਹੀਂ ਸੀ, ਛੋਟੀ ਵੱਡੀ ਤਾਂ ਬਾਅਦ ਦੀ ਗੱਲ ਹੈ। ਅੱਠ ਮਹੀਨਿਆਂ ਬਾਅਦ ਮੇਰਾ ਕੈਨੇਡਾ ਦਾ ਵੀਜ਼ਾ ਲੱਗ ਗਿਆ ਸੀਗਾ। ਇਹਨਾਂ ਅੱਠ ਮਹੀਨਿਆਂ ਬਾਅਦ ਮੈਂ ਸਿਲਾਈ ਦਾ ਕੰਮ ਸਿੱਖ ਗਈ ਸੀਗੀ। ਆਪਣੇ ਕੱਪੜੇ ਖੁਦ ਬਣਾ ਲੈਂਦੀ, ਇੱਕ ਦੋ ਸੂਟ ਮਾਂ ਦੇ ਵੀ ਬਣਾ ਕੇ ਦਿੱਤੇ। ਕੈਨੇਡਾ ਜਾਣ ਨੂੰ ਮੇਰਾ ਦਿਲ ਨਹੀਂ ਸੀ ਕਰਦਾ, ਪਰ ਕੀ ਕਰਾਂ, ਮਜਬੂਰੀ ਵਸ ਜਾਣਾ ਪੈ ਰਿਹਾ ਸੀ। ਮੇਰੇ ਜਾਣ ਦੀਆਂ ਤਿਆਰੀਆਂ ਹੋਣ ਲੱਗੀਆਂ। ਮੈਂ ਅੰਦਰੋਂ ਅੰਦਰੀ ਡਰੀ ਰਹੀ ਸੀਗੀ ਕਿ ਪੰਜਾਬ ਰਹਿੰਦਿਆਂ ਇੱਕ ਮਹੀਨੇ ਵਿੱਚ ਉਹਨਾਂ ਨੇ ਮੇਰਾ ਬੁਰਾ ਹਾਲ ਕਰ ਦਿੱਤਾ ਸੀ, ਹੁਣ ਤਾਂ ਸਾਰੀ ਉਮਰ ਉਹਨਾਂ ਨਾਲ ਰਹਿਣਾ, ਉਹ ਵੀ ਓਪਰੇ ਦੇਸ਼ ਜਿੱਥੇ ਮੈਨੂੰ ਕੋਈ ਜਾਣਦਾ ਨਹੀਂ ਹੋਣਾਗਾ। ਕਾਸ਼ ਮੈਂ ਕੈਨੇਡਾ ਨਾ ਜਾਂਦੀ, ਘਰਦਿਆਂ ਨੂੰ ਕਹਿ ਦਿੰਦੀ ਮੈਂ ਨਹੀਂ ਜਾਣਾਗਾ। ਚੌਦਾਂ ਸਾਲ ਗੁਲਾਮਾਂ ਵਾਂਗ, ਨੌਕਰਾਂ ਵਾਂਗ ਮਰ ਮਰ ਕੇ ਨਾ ਜਿਉਂਦੀ। ਕੁੜੀਆਂ ਨੂੰ ਆਪਣੇ ਫੈਸਲੇ ਆਪ ਲੈਣੇ ਸਿਖਾਇਆ ਸਿਖਾਇਆ ਹੀ ਨਹੀਂ ਜਾਂਦਾ ਗਾ। ਇਸ ਕਰਕੇ ਅਸੀਂ ਚੁੱਪਚਾਪ ਸਭ ਕੁਝ ਸਹਿ ਜਾਂਦੀਆਂ ਆ, ਬਿਨਾਂ ਸ਼ਿਕਾਇਤ ਕੀਤਿਆਂ ਹੀ।
ਜਿਵੇਂ ਹੀ ਅਨਾਉਂਸ ਹੋਇਆ ਜਹਾਜ਼ ਕੈਨੇਡਾ ਲੈਂਡ ਕਰਨ ਵਾਲਾ ਹੈ, ਮੇਰੀ ਅੱਖ ਖੁੱਲ੍ਹੀ, ਚਿੱਤ ਕਾਹਲਾ ਪੈ ਗਿਆ। ਸਵੇਰ ਦਾ ਸਮਾਂ ਸੀ। ਕੈਨੇਡਾ ਦੀ ਧਰਤੀ 'ਤੇ ਪਹਿਲਾ ਕਦਮ ਪਾਇਆ ਤਾਂ ਕਾਫੀ ਠੰਢ ਸੀਗੀ। ਸੂਰਜ ਦੀਆਂ ਤੇਜ਼ ਕਿਰਨਾਂ ਸਰੀਰ ਨੂੰ ਗਰਮਾਹਟ ਦੇਣ ਲੱਗੀਆਂ। ਹਵਾ ਦਾ ਰੁੱਖ ਠੰਡਾ ਸੀਗਾ। ਚਾਰੇ ਪਾਸੇ ਚਹਿਲ ਪਹਿਲ, ਸਾਫ਼ ਸੁਥਰਾ ਮਾਹੌਲ, ਸੋਹਣੇ ਸੋਹਣੇ ਧੁੱਪਾਂ ਵਰਗੇ ਚਮਕਦੇ ਲੋਕ। ਪੰਜਾਬੀ ਲੋਕ ਵੀ ਦਿਖਾਈ ਦਿੱਤੇ, ਪਰ ਜ਼ਿਆਦਾਤਰ ਅੰਗਰੇਜ਼ ਹੀ ਸਨ। ਇਹ ਟੋਰਾਂਟੋ ਦਾ ਏਅਰਪੋਰਟ ਸੀਗਾ। ਦੱਸੇ ਮੁਤਾਬਕ ਇੱਥੇ ਮੈਂ ਬਰੈਂਪਟਨ ਪਹੁੰਚਣਾ ਸੀਗਾ। ਮੈਂ ਟੈਕਸੀ 'ਤੇ ਬੈਠੀ ਤੇ ਘਰ ਪਹੁੰਚ ਗਈ। ਦੱਸੇ ਪਤੇ 'ਤੇ ਟੈਕਸੀ ਵਾਲੇ ਮੁੰਡੇ ਨੇ ਮੈਨੂੰ ਛੱਡ ਦਿੱਤਾ। ਘਰ ਦੇ ਬਾਹਰ ਪਾਲ ਮੇਰੀ ਉਡੀਕ ਕਰ ਰਿਹਾ ਸੀ। ਮੈਂ ਬਰੈਂਪਟਨ ਪਹੁੰਚਣ ਤੋਂ ਪਹਿਲਾਂ ਹੀ ਪਾਲ ਨੂੰ ਫੋਨ ਕਰਕੇ ਦੱਸ ਦਿੱਤਾ ਸੀਗਾ। ਪਾਲ ਮੈਨੂੰ ਗਲੇ ਲੱਗ ਕੇ ਮਿਲਿਆ, ਪਰ ਇੱਕ ਸਾਲ ਜੁਦਾ ਰਹਿਣ ਦੀ ਤੜਫ ਗਲਵੱਕੜੀ ਵਿੱਚ ਦਿਖਾਈ ਨਾ ਦਿੱਤੀ, ਜਿਵੇਂ ਕਿਸੇ ਅਜਨਬੀ ਨੂੰ ਮਿਲ ਰਹੀ ਹੋਵਾਂ। ਘਰ ਅੰਦਰ ਦਾਖਲ ਹੋਈ, ਸੱਸ ਨੂੰ ਪੈਰੀਂ ਹੱਥ ਲਾ ਕੇ ਗਲੇ ਮਿਲੀ। ਇੱਕ ਦੋ ਹੋਰ ਜਨਾਨੀਆਂ ਬੈਠੀਆਂ ਸਨ, ਮੈਂ ਉਹਨਾਂ ਦੇ ਵੀ ਪੈਰੀਂ ਹੱਥ ਲਾਏ। ਬੁੱਢ ਸੁਹਾਗਣ ਹੋਵੇਂ, ਬਜ਼ੁਰਗ ਔਰਤਾਂ ਨੇ ਮੈਨੂੰ ਅਸੀਸ ਦਿੱਤੀ। ਕਹਿੰਦੇ ਸੋਹਣੀ ਨੂੰਹ ਤੇਰੀ ਮਾੜੋ, ਨਾਲ ਬੈਠੀ ਜਨਾਨੀ ਨੇ ਮੇਰੀ ਤਾਰੀਫ ਕੀਤੀ। ਮੇਰੀ ਸੱਸ ਜਿਹੋ ਜਿਹਾ ਨਾਂ ਉਹੋ ਜਿਹੀ ਹੀ ਆਪ। ਇਹ ਜਨਾਨੀਆਂ ਮੇਰੀ ਸੱਸ ਦੀਆਂ ਸਹੇਲੀਆਂ ਸੀ, ਆਂਢ ਗੁਆਂਢ ਦੀਆਂ। ਸਾਰਿਆਂ ਦੀ ਗੱਲ ਸੁਣ ਕੇ ਮੇਰੀ ਸੱਸ ਬੜਾ ਖੁਸ਼ ਹੋ ਰਹੀ ਸੀ। ਮੇਰਾ ਸਮਾਨ ਇੱਕ ਕਮਰੇ ਵਿੱਚ ਰੱਖਿਆ। ਘਰ ਬੜਾ ਸੋਹਣਾ ਸੀਗਾ, ਜਿਵੇਂ ਕਿਸੇ ਫਿਲਮੀ ਸਿਤਾਰੇ ਦਾ ਹੋਵੇ। ਮੇਰੇ ਸਹੁਰਿਆਂ ਨੂੰ ਇੱਥੇ ਆਇਆਂ ਤਕਰੀਬਨ ਦਸ ਸਾਲ ਹੋ ਗਏ ਸੀ। ਮੇਰੇ ਆਉਣ ਦੀ ਖੁਸ਼ੀ ਵਿੱਚ ਰਾਤ ਦੀ ਪਾਰਟੀ ਰੱਖੀ ਗਈ। ਪਾਲ ਦੇ ਕਾਫੀ ਦੋਸਤ ਤੇ ਆਂਢ ਗੁਆਂਢ ਦੀਆਂ ਜਨਾਨੀਆਂ ਤੇ ਕੁਝ ਇੱਥੇ ਰਹਿੰਦੇ ਰਿਸ਼ਤੇਦਾਰ ਆਏ। ਘਰ ਦੀ ਸਜਾਵਟ ਗੁਬਾਰਿਆਂ ਨਾਲ, ਲਾਈਟਾਂ ਨਾਲ ਕੀਤੀ ਗਈ। ਮੈਂ ਚੰਗਾ ਮਹਿਸੂਸ ਕੀਤਾ। ਮੈਂ ਸੋਚਿਆ ਬਾਹਰ ਆਉਣ ਨਾਲ, ਪੌਣ ਪਾਣੀ ਨਾਲ ਬੰਦੇ ਦੀ ਸੋਚ ਵੀ ਬਦਲ ਜਾਂਦੀ ਹੈ। ਇਸ ਕਰਕੇ ਮੇਰਾ ਸਹੁਰਾ ਪਰਿਵਾਰ ਵੀ ਬਦਲਿਆ ਬਦਲਿਆ ਲੱਗਿਆ। ਹੌਲੀ ਹੌਲੀ ਸਾਰਾ ਮਾਹੌਲ ਪਾਰਟੀ ਵਿੱਚ ਬਦਲ ਗਿਆ। ਮੇਰੀ ਸੱਸ ਦੀਆਂ ਜਾਣਕਾਰ ਬੁੱਢੀਆਂ ਜਨਾਨੀਆਂ ਨੇ ਮੇਰਾ ਹੱਥ ਚੁੰਮਿਆ ਤੇ ਢੇਰ ਸਾਰੀਆਂ ਅਸੀਸਾਂ ਦਿੱਤੀਆਂ। ਪਾਲ ਦੇ ਦੋਸਤ ਮੇਰੇ ਹੁਸਨ ਦੀਆਂ ਤਾਰੀਫਾਂ ਕਰਦੇ, ਸ਼ਰਾਰਤ ਕਰ ਪਾਲ ਨੂੰ ਛੇੜਨ ਲੱਗੇ। ਸਾਰਿਆਂ ਨੇ ਖਾਣਾ ਖਾਧਾ। ਮੱਧਮ ਜਿਹੀ ਆਵਾਜ਼ ਵਿੱਚ ਸੰਗੀਤ ਵੱਜ ਰਿਹਾ ਸੀਗਾ। ਮੁੰਡੇ ਕੁੜੀਆਂ ਸ਼ਰਾਬ ਦੇ ਨਸ਼ੇ ਵਿੱਚ ਝੂਲਣ ਲੱਗੇ। ਮੈਂ ਹੈਰਾਨ ਹੋਈ ਕਿ ਕੁਝ ਜਨਾਨੀਆਂ ਨੇ ਵੀ ਸ਼ਰਾਬ ਪੀ ਰੱਖੀ ਸੀ। ਪਾਲ ਦੇ ਦੋਸਤਾਂ ਨੇ ਮੈਨੂੰ ਨੱਚਣ ਲਈ ਕਿਹਾ। ਮੈਂ ਨਾਂਹ ਨੁੱਕਰ ਕੀਤੀ, ਪਰ ਸਾਰਿਆਂ ਨੇ ਧੱਕੇ ਨਾਲ ਬਾਹਾਂ ਤੋਂ ਫੜ ਖੜ੍ਹੀ ਕਰ ਲਈ ਤੇ ਨਚਾਉਣ ਲੱਗੇ। ਕਾਫੀ ਸਮਾਂ ਸਾਰੇ ਨੱਚਦੇ ਰਹੇ। ਹੌਲੀ ਹੌਲੀ ਮਹਿਫਲ ਦਾ ਨਸ਼ਾ ਘਟਣ ਲੱਗਾ। ਇੱਕ ਇੱਕ ਕਰਕੇ ਸਾਰੇ ਜਾਣੇ ਸ਼ੁਕਰ ਸਾਰੇ ਜਾਣੇ ਜਾਣ ਲੱਗੇ। ਸ਼ੁਕਰ ਹੋਵੇ ਜੇ ਸਾਰੀ ਉਮਰ ਇੱਦਾਂ ਲੰਘੇ। ਸ਼ਾਮ ਦਾ ਵਕਤ ਸੀਗਾ, ਸਾਰੇ ਬੈਠੇ ਸਨ, ਮੈਂ, ਪਾਲ, ਕਸ਼ਮੀਰ ਤੇ ਮੇਰੀ ਸੱਸ। ਮੈਂ ਦੇਖ ਜੱਸੋ, ਮੈਂ ਤੈਨੂੰ ਸਾਰਾ ਕੁਝ ਸਮਝਾ ਦੇਵਾਂ, ਮੇਰੀ ਸੱਸ ਨੇ ਮੈਨੂੰ ਕਿਹਾ। ਮੈਂ ਜਰਾ ਸਹਿਮ ਗਈ। ਘਰ ਦਾ ਸਾਰਾ ਕੰਮ ਤੂੰ ਕਰਨਾ, ਸਵੇਰੇ ਉੱਠ ਕੇ ਸਾਰਿਆਂ ਦਾ ਬ੍ਰੇਕਫਾਸਟ, ਸਾਫ਼ ਸਫਾਈ ਦਾ ਕੰਮ, ਕੱਪੜੇ ਧੋਣ ਦਾ ਸਾਰਾ ਕੰਮ ਵੀ ਤੂੰ ਹੀ ਕਰਨਾ ਆ। ਮੇਰੀ ਸੱਸ ਨੇ ਇੱਕੋ ਸਾਹ ਸਾਰੇ ਕੰਮ ਗਿਣਾ ਦਿੱਤੇ। ਮੈਂ ਚੁੱਪਚਾਪ ਸਿਰ ਹਿਲਾ ਕੇ ਹਾਮੀ ਭਰੀ ਰਹੀ ਸੀ।
ਮੈਂ ਬਿੰਦੂ ਨੂੰ ਕਹਿ ਦਿੱਤਾ ਕਿ ਉਹ ਤੇਰੇ ਲਈ ਕੰਮ ਲੱਭ ਲਵੇਗਾ। ਇੱਕ ਵਾਰੀ ਦੱਸ ਰਹੀ ਹਾਂ, ਦੁਬਾਰਾ ਦੁਬਾਰਾ ਨਹੀਂ ਮੇਰੇ ਕੋਲੋਂ ਦੱਸਿਆ ਜਾਣਾਗਾ, ਸਮਝਾਇਆ ਜਾਣਾਗਾ। ਇਹਦੇ ਵਿੱਚ ਤੇਰਾ ਵੀ ਭਲਾ ਹੈ ਤੇ ਔਰ ਮੇਰਾ ਵੀ। ਮੇਰੀ ਸੱਸ ਨੇ ਆਪਣਾ ਹੁਕਮ ਸੁਣਾ ਦਿੱਤਾ ਤੇ ਉੱਠ ਕੇ ਚਲੀ ਗਈ। ਮੈਂ ਵੀ ਹਾਂਜੀ ਕਹਿ ਕੇ ਸਭ ਕੁਝ ਕਬੂਲ ਕੀਤਾ। ਹੋਰ ਕਰ ਵੀ ਕੀ ਸਕਦੀ ਸੀ, ਕਬੂਲ ਤਾਂ ਕਰਨਾ ਹੀ ਪੈਣਾ ਸੀ। ਮੈਂ ਸਵੇਰੇ ਪੰਜ ਵਜੇ ਉੱਠਦੀ, ਸਾਰਿਆਂ ਲਈ ਬ੍ਰੇਕਫਾਸਟ ਤਿਆਰ ਕਰਦੀ। ਸਭ ਦੀਆਂ ਅਲੱਗ-ਅਲੱਗ ਮੰਗਾਂ ਹੁੰਦੀਆਂ। ਮੇਰੀ ਸੱਸ ਦੀ ਆਦਤ ਸੀ, ਮੈਂ ਚਾਹ ਉਹਨੂੰ ਆਖ ਕੇ ਧਰ ਆਉਂਦੀ ਸੀਗੀ। ਅਗਰ ਚਾਹ ਠੰਡੀ ਹੋ ਜਾਂਦੀ ਤਾਂ ਉਹ ਮੇਰਾ ਕਸੂਰ ਹੀ ਕੱਢਦੀ, ਮੈਨੂੰ ਗਾਲਾਂ ਦੇਣ ਲੱਗਦੀ। ਦੱਸੋ ਭਲਾ ਇਹਦੇ ਵਿੱਚ ਮੇਰਾ ਕੀ ਕਸੂਰ ਆ? ਸਾਰਿਆਂ ਦਾ ਬ੍ਰੇਕਫਾਸਟ ਤਿਆਰ ਕਰਕੇ ਖਵਾ ਕੇ ਫਿਰ ਆਪ ਕਰਦੀ। ਘਰ ਵਿੱਚ ਮੇਰੀ ਸਿਰਫ ਇੰਨੀ ਕੁ ਔਕਾਤ ਸੀ। ਮੇਰੀ ਸੱਸ ਜਦੋਂ ਆਵਾਜ਼ ਮਾਰਦੀ, ਮੈਨੂੰ ਬਾਥਰੂਮ ਚੋਂ ਵੀ ਉਸੇ ਵਕਤ ਬਾਹਰ ਆਉਣਾ ਪੈਂਦਾ ਸੀ। ਮੈਂ ਨਹਾ ਰਹੀ ਹੁੰਦੀ ਜਾਂ ਨਹਾਉਣ ਲੱਗਦੀ। ਮੇਰੀ ਸੱਸ ਮਾੜੋ ਕੌਰ ਸੱਚੀ ਦਿਲ ਦੀ ਮਾੜੀ ਜਨਾਨੀ ਸੀ, ਜਾਣ ਬੁੱਝ ਕੇ ਮੈਨੂੰ ਤੰਗ ਕਰਦੀ। ਡੀਨ ਡੋਲ ਦੀ ਤਕੜੀ, ਉੱਚਾ ਲੰਮਾ ਕੱਦ, ਭਾਰੇ ਸਰੀਰ ਦੀ, ਅੱਖਾਂ 'ਚ ਰੋਹਬ। ਉਹਨੂੰ ਦੇਖ ਕੇ ਮੈਂ ਵੀ ਡਰ ਜਾਂਦੀ ਸੀਗੀ। ਇੱਕ ਵਾਰ ਦੀ ਗੱਲ ਸੁਣਾਵਾਂ, ਮੈਂ ਨਹਾਉਣ ਲਈ ਬਾਥਰੂਮ ਵਿੱਚ ਵੜੀ। ਮੈਂ ਅਜੇ ਕੱਪੜੇ ਹੀ ਉਤਾਰੇ ਸਨ, ਮੇਰੀ ਸੱਸ ਨੇ ਆਵਾਜ਼ ਮਾਰੀ। ਮੈਂ ਸੋਚਿਆ ਚਲੋ ਨਹਾ ਲਵਾਂ। ਬਾਹਰ ਆਈ ਤਾਂ ਮੈਨੂੰ ਪਤਾ ਮੇਰੇ ਨਾਲ ਕੀ ਬੀਤੀ। ਤੂੰ ਵੱਡੀ ਮਾਲਕਣ ਆ ਗਈ, ਪਹਿਲਾਂ ਨਹਾਉਣ ਵਾਲੀ, ਤੂੰ ਹੁੰਨੀ ਕੌਣ ਹੈ ਮੈਨੂੰ ਵੇਟ ਕਰਾਉਣ ਵਾਲੀ? ਤੈਨੂੰ ਘਰਦਿਆਂ ਨੇ ਭੋਰਾ ਅਕਲ ਨਹੀਂ ਦਿੱਤੀ? ਕਿੱਥੋਂ ਬੇਅਕਲ ਪੱਲੇ ਪੈ ਗਈ ਹੈ ਸਾਡੇ। ਨੰਗਾਂ ਨੇ ਜੀਣਾ ਹਰਾਮ ਕਰਤਾ ਸਾਡਾ, ਨਾ ਕੁਝ ਦੇਣ ਨੂੰ ਤੇ ਨਾ ਲੈਣ ਨੂੰ। ਛੋਟੀ ਜਿਹੀ ਗੱਲ ਤੇ ਇੰਨਾ ਡਰਾਮਾ, ਮੈਂ ਦੰਗ ਰਹਿ ਗਈ ਸੀਗੀ। ਇੰਨੀ ਕੁ ਔਕਾਤ ਸੀ ਮੇਰੀ। ਸ਼ਾਮ ਨੂੰ ਪਾਲ ਆਇਆ, ਮੇਰੀ ਸੱਸ ਨੇ ਉਹਦੇ ਕੰਨ ਭਰਤੇ, ਕਿੰਨੀਆਂ ਵਧਾ ਚੜ੍ਹਾ ਕੇ ਗੱਲਾਂ ਆਖੀਆਂ। ਪਾਲ ਨੂੰ ਤਾਂ ਬਹਾਨਾ ਮਿਲਣਾ ਚਾਹੀਦਾ ਸੀ ਬਸ। ਕੀ ਗੱਲ ਜੱਸੋ, ਮਾਂ ਦਾ ਕਹਿਣਾ ਕਿਉਂ ਨਹੀਂ ਮੰਨਦੀਗੀ? ਪਾਲ ਨੇ ਮੇਰੇ ਵੱਲ ਵਧਦਿਆਂ ਕਿਹਾ। ਮੈਂ ਚੁੱਪ ਰਹੀ, ਸਮਝ ਹੀ ਨਾ ਆਈ ਕਿ ਕੀ ਆਖਾਂ। ਕੀ ਗੱਲ, ਸੁਣਾਈ ਨਹੀਂ ਦਿੰਦਾਗਾ? ਪਾਲ ਗੁੱਸੇ ਨਾਲ ਭੜਕ ਉੱਠਿਆ। ਮੈਂ ਬੋਲਣ ਹੀ ਲੱਗੀ ਸੀ, ਮੇਰੀ ਜ਼ੁਬਾਨ ਚੱਲਣ ਤੋਂ ਪਹਿਲਾਂ ਹੀ ਪਾਲ ਦਾ ਥੱਪੜ ਚੱਲ ਗਿਆ। ਆ ਵੱਜਿਆ ਥੱਪੜ ਮੇਰੇ ਮੂੰਹ ਤੇ। ਅਗਰ ਮੈਂ ਸੋਫੇ ਕੋਲ ਨਾ ਖੜ੍ਹੀ ਹੁੰਦੀ ਤਾਂ ਡਿੱਗ ਪੈਂਦੀ। ਮੇਰਾ ਸੱਜਾ ਹੱਥ ਸੋਫੇ ਨੂੰ ਪੈ ਗਿਆ। ਡਿੱਗਦੀ ਡਿੱਗਦੀ ਬਚ ਗਈ। ਅੱਖਾਂ ਮੂਹਰੇ ਹਨੇਰਾ ਆ ਗਿਆ। ਕੰਨ ਟੀ ਟੀ ਕਰਨ ਲੱਗ ਪਿਆ। ਪਾਲ ਨੇ ਇੰਨੇ ਜ਼ੋਰ ਨਾਲ ਚਪੇੜ ਮਾਰੀ ਕਿ ਤਿੰਨ ਚਾਰ ਦਿਨ ਮੇਰੀ ਗੱਲ੍ਹ ਤੋਂ ਉਂਗਲਾਂ ਦੇ ਨਿਸ਼ਾਨ ਨਹੀਂ ਗਏ। ਮੈਂ ਆਪਣੇ ਕਮਰੇ ਵਿੱਚ ਆਈ ਹੁਬਕੀਆਂ ਲੈ ਲੈ ਰੋਂਦੀ ਰਹੀ, ਆਪਣੇ ਮਾਪਿਆਂ ਨੂੰ ਕੋਸਦੀ ਰਹੀ, ਉਹਨਾਂ ਨੂੰ ਗਾਲਾਂ ਕੱਢਦੀ ਰਹੀ ਜਿਨ੍ਹਾਂ ਨੇ ਮੈਨੂੰ ਨਰਕ 'ਚ ਮਰਨ ਲਈ ਸੁੱਟ ਦਿੱਤਾ। ਮੇਰਾ ਇੱਕ ਇੱਕ ਦਿਨ ਕੈਦੀਆਂ ਵਾਂਗ ਲੰਘਣਾ ਘੁੱਟਣਾ ਮਹਿਸੂਸ ਹੋ ਰਿਹਾ ਸੀ ਮੈਨੂੰ। ਮੇਰੇ ਦਿਲ 'ਚੋਂ ਪਾਲ ਲਈ ਪਿਆਰ ਖੰਭ ਲਾ ਕੇ ਉੱਡ ਗਿਆ। ਔਰਤ ਮਰਦ ਤੋਂ ਰਤਾ ਜਿੰਨੀ ਇੱਜ਼ਤ ਤੇ ਰਤਾ ਜਿੰਨੀ ਮੁਹੱਬਤ ਭਾਲਦੀ ਏ, ਪਰ ਉਹ ਵੀ ਕਿਸੇ ਕਿਸੇ ਨਸੀਬ ਹੁੰਦੀ ਹੈ। ਮੈਨੂੰ ਅਭਾਗਣ ਨੂੰ ਤਾਂ ਨਹੀਂ ਹੋਏਗੀ। ਪਾਲ ਮੇਰੇ ਵਿੱਚ ਭੋਰਾ ਜਿੰਨੀ ਵੀ ਦਿਲਚਸਪੀ ਨਾ ਲੈਂਦਾ। ਪਿਆਰ ਮੁਹੱਬਤ ਦੀਆਂ ਗੱਲਾਂ ਮੈਨੂੰ ਬਣਾਵਟੀ ਲੱਗਣ ਲੱਗੀਆਂ। ਇਹ ਤਾਂ ਸਿਰਫ ਕਿਤਾਬਾਂ ਫਿਲਮਾਂ ਵਿੱਚ ਹੀ ਰਹਿ ਗਈਆਂ ਸੀ, ਅਸਲ ਜ਼ਿੰਦਗੀ ਵਿੱਚ ਤਾਂ ਇਹਦਾ ਵਜੂਦ ਖਤਮ ਸੀ। ਮੁਹੱਬਤ ਨੇ ਕਦੇ ਮੇਰੇ ਘਰ ਦਾ ਬੂਹਾ ਨਾ ਖੜਕਾਇਆ। ਮੇਰੇ ਬੂਹੇ ਦਾ ਸਿਰਫ ਨਫ਼ਰਤ ਹੀ ਖੜ੍ਹੀ ਰਹੀ ਸੀਗੀ। ਇਹਦਾ ਵੀ ਸ਼ਾਇਦ ਮੇਰੇ ਤੋਂ ਬਿਨਾਂ ਕੋਈ ਨਹੀਂ ਸੀਗਾ। ਮੇਰੀਆਂ ਮੰਗਾਂ ਮੁਰਾਦਾਂ ਮੰਗੀਆਂ ਹੋਈਆਂ ਮੁਰਾਦਾਂ ਦਾ ਮੁੱਲ ਨਾ ਪਿਆ। ਇਹੀ ਸੋਚਦੀ ਰਹੀ, ਅੱਜ ਨਹੀਂ ਤਾਂ ਕੋਈ ਗੱਲ ਨਹੀਂ, ਸ਼ਾਇਦ ਕੱਲ੍ਹ ਖੁਸ਼ੀਆਂ ਭਰਾ ਦਿਨ ਚੜ੍ਹੇ। ਇਹ ਦੂਜੇ ਪੜਾਅ ਦੀ ਸ਼ੁਰੂਆਤ ਸੀਗੀ। ਪਾਲ ਘਰ ਆ ਕੇ ਜ਼ਿਆਦਾ ਸਮਾਂ ਫੋਨ 'ਤੇ ਹੀ ਗੱਲਾਂ ਕਰਦਾ ਰਹਿੰਦਾ ਸੀਗਾ। ਕਿਸ ਨਾਲ ਕਰਦਾ, ਇਹ ਨਹੀਂ ਸੀ ਪਤਾ ਗਾ। ਪਾਲ ਇੰਨੀ ਤੇਜ਼ ਅੰਗਰੇਜ਼ੀ 'ਚ ਗੱਲ ਕਰਦਾ ਜਿਹੜੀਆਂ ਮੇਰੀ ਸਮਝ 'ਚ ਨਾ ਪੈਂਦੀਆਂ। ਪਾਲ ਨੂੰ ਮੇਰੇ ਨਾਲ ਪਿਆਰ ਆਉਂਦਾ ਤਾਂ ਰਾਤ ਦੇ ਹਨੇਰੇ ਵਿੱਚ ਆਉਂਦਾ, ਜਿਹੜਾ ਰਾਤ ਮੁੱਕਣ ਤੋਂ ਮੁੱਕ ਜਾਂਦਾ। ਸੂਰਜ ਚੜ੍ਹਦਿਆਂ ਹੀ ਰਾਤ ਵਾਲਾ ਪਾਲ ਕਿਧਰੇ ਗੁਆਚ ਜਾਂਦਾ। ਇਹ ਤਾਂ ਕੋਈ ਹੋਰ ਹੀ ਪਾਲ ਹੁੰਦਾ। ਹਰ ਵਕਤ ਚਿਹਰੇ 'ਤੇ ਗੁੱਸਾ, ਮੇਰੇ ਨਾਲ ਨਫ਼ਰਤ।